ਮੈਨੂੰ ਨਾ ਕਿਸੇ ਭਰਾ ਦਾ ਮੈਸੇਜ ਆਇਆ, ਕਹਿੰਦਾ ਵੀ ਤੇਰੀ ਵੀਡੀਓ ਕੋਈ ਦੇਖਦਾ ਦੁਖਦਾ ਤੇ ਹੈ ਨਹੀਂ, ਵੀ ਨਾ ਤੈਨੂੰ ਕੋਈ ਲਾਈਕ ਕਰਦਾ ਹੈ, ਨਾ ਸਬਸਕ੍ਰਾਈਬ ਕਰਦਾ ਆ, ਵੀ ਤੂੰ ਕੱਲ੍ਹ ਹੀ ਵੀਡੀਓ ਟਾਈਮ ਖਰਾਬ ਕਰੀ ਜਾਂਦਾ, ਹਨਾ। ਤੇ ਮੈਨੂੰ ਨਾ ਬੜਾ ਹਾਸਾ ਜਿਹਾ ਆਇਆ ਵੀ ਮੈਂ ਉਹਨੂੰ ਜਵਾਬ ਤੇ ਨਹੀਂ ਦਿੱਤਾ, ਪਰ ਮੈਂ ਆਪਣੇ ਮਨ ਨੂੰ ਜਿਹੜੀ ਚੀਜ਼ ਆਖੀ ਏ ਉਹ ਚੀਜ਼ ਤੇ ਮੈਂ ਦੱਸਣਾ ਚਾਹੁੰਦਾ ਤੁਹਾਨੂੰ ਵੀ ਕਿ ਮੈਂ ਆਪਣਾ ਕੰਮ ਕਰ ਰਿਹਾ, ਹਨਾ, ਵੀ ਮੈਂ ਚਾਹੇ ਥੋੜ੍ਹਾ ਕਰ ਰਿਹਾ, ਬਹੁਤਾ ਕਰ ਰਿਹਾ, ਮੈਂ ਆਪਣਾ ਕੰਮ ਕਰ ਰਿਹਾ, ਪਰ ਮੈਂ ਲਗਾਤਾਰ ਕਰਾਂਗਾ। ਇਹ ਲੰਮੀ ਦੌੜ ਆ ਕੋਈ, ਇਹ ਤੇ ਹੈ ਨੀਗਾ, ਹਨਾ, ਸ਼ੋਰਟ ਟਰਮ ਇਹ ਚੀਜ਼ ਤੇ ਹੈ ਨੀਗੀ, ਇਹ ਲੌਂਗ ਟਰਮ ਚੀਜ਼ ਹੈ। ਉਸ ਭਰਾ ਨੂੰ ਇਹੀ ਕਹਿਣਾ ਚਾਹੁੰਦਾ ਵੀਡੀਓ ਰਾਹੀਂ ਕਿ ਮੈਂ ਭਰਾਵਾ ਹੌਲੀ ਹੌਲੀ ਗਰੋ ਕਰੂੰਗਾ, ਪਰ ਤੇ ਲੌਂਗ ਟਰਮ ਵਾਸਤੇ ਗਰੋ ਕਰੂੰਗਾ। ਜਿਹੜੀ ਚੀਜ਼ ਛੇਤੀ ਗਰੋ ਕਰ ਲੈਂਦੀ ਨਾ, ਉਹ ਛੇਤੀ ਥੱਲੇ ਡਿੱਗ ਜਾਂਦੀ ਹੈ, ਤੇ ਆਪਾਂ ਹੌਲੀ ਹੌਲੀ ਗਰੋ ਕਰਾਂਗੇ ਤੇ ਇਹ ਹੌਲੀ ਹੌਲੀ ਅੱਗੇ ਵਧਾਂਗੇ। ਤੇ ਮੈਂ ਜਸਟ ਆਪਣੀਆਂ ਵੀਡੀਓ ਇੱਕ ਸ਼ੌਂਕ ਵਾਸਤੇ ਬਣਾਉਂਦਾ, ਮੈਂ ਪੈਸੇ ਵਾਸਤੇ ਨਹੀਂ ਬਣਾਉਂਦਾ ਹੁੰਦਾ, ਕਿਉਂਕਿ ਪੈਸੇ ਆਪਾਂ ਇੱਥੇ ਆਪਣੀ ਦਿਹਾੜੀ ਕਰਕੇ ਕਮਾਉਂਦੇ ਪਏ ਹਾਂ, ਤੇ ਇੱਦਾਂ ਨਹੀਂ ਹੈਗਾ ਕਿ ਮੈਂ ਕੋਈ ਚੀਜ਼ ਪੈਸੇ ਵਾਸਤੇ ਕਰ ਰਿਹਾ। ਮੈਨੂੰ ਸ਼ੌਂਕ ਆ ਲੋਕਾਂ ਨੂੰ ਅਵੇਅਰ ਕਰਨ ਦਾ ਇਹ ਸੋਸ਼ਲ ਮੀਡੀਆ ਰਾਹੀਂ, ਸੋ ਮੈਂ ਤਾਂ ਕਰਕੇ ਵੀਡੀਓ ਬਣਾਉਂਦਾ ਆ। ਸੋ ਮੈਂ ਇਸ ਚੀਜ਼ ਪਿੱਛੇ ਨਹੀਂ ਭੱਜਦਾ ਹੈਗਾ ਕਿ ਕੋਈ ਮੇਰੀ ਵੀਡੀਓ ਦੇਖੇ, ਹੈ ਨਾ, ਜਾਂ ਮੈਨੂੰ ਸਬਸਕ੍ਰਾਈਬ ਕਰੇ। ਜਿੰਨੀ ਕੁ ਮੈਂ ਆਪਣੀ ਮੇਰੀ ਇਹ ਪਹੁੰਚ ਹੁੰਦੀ ਹੈ ਮੈਂ ਦੱਸਦਾ ਹਾਂ, ਜਿੰਨਾ ਕੁ ਮੈਨੂੰ ਪਤਾ ਹੁੰਦਾ ਮੈਂ ਦੱਸਦਾ ਹਾਂ। ਤੁਸੀਂ ਚੈਨਲ 'ਤੇ ਜਾ ਕੇ ਹੋਰ ਵੀ ਵੀਡੀਓ ਦੇਖ ਸਕਦੇ ਹੋ, ਜਿਹੜੀ ਚੀਜ਼ਾਂ ਇੱਥੇ ਐਕਸਪੀਰੀਅੰਸ ਕਰਦਾ ਮੈਂ ਉਹ ਜ਼ਰੂਰ ਸ਼ੇਅਰ ਕਰਦਾ ਹਾਂ। ਸੋ ਆਪਾਂ ਕਿਸੇ ਦਾ ਟਾਈਮ ਨਹੀਂ ਵੇਸਟ ਕਰਦੇ ਹੈਗੇ। ਜਿਹਨੂੰ ਚੰਗੀ ਚੀਜ਼ ਲੱਗਦੀ ਉਹ ਵੇਖੋ, ਜਿਹਨੂੰ ਨਹੀਂ ਚੰਗੀ ਲੱਗਦੀ ਭਾਈ ਉਹ ਵੀ ਠੀਕ ਹੈ, ਹਨਾ, ਉਹ ਵੀ ਖੁਸ਼ ਰਵੇ। ਪਰ ਆਪਾਂ ਕਿਸੇ ਨੂੰ ਪੁਸ਼ ਅਪ ਨਹੀਂ ਕਰਦੇ ਹੈਗੇ, ਭਾਈ ਆਹ ਚੀਜ਼ ਤੂੰ ਦੇਖ ਜਾਂ ਇਹ ਚੀਜ਼ ਤੂੰ ਸਬਸਕ੍ਰਾਈਬ ਕਰ ਚੈਨਲ ਨੂੰ। ਸੋ ਵੀਡੀਓ ਇਹ ਸ਼ੋਰਟ ਬਣਾਉਣ ਦਾ ਇਹੀ ਸੀਗਾ ਕਿ ਮੈਨੂੰ ਨਾ ਕੱਲ੍ਹ ਰਾਤ ਦਾ ਮੈਸੇਜ ਆਇਆ ਸੀਗਾ ਉਸ ਬੰਦੇ ਦਾ, ਭਰਾ ਦਾ, ਤੇ ਮੈਂ ਸੋਚਿਆ ਕਿ ਯਾਰ ਵੀਡੀਓ ਰਾਹੀਂ ਦੱਸਿਆ ਜਾਵੇ, ਹਨਾ, ਵੀ ਮੈਂ ਇਹ ਚੀਜ਼ ਕੋਈ ਪੈਸੇ ਵਾਸਤੇ ਨਹੀਂ ਕਰ ਰਿਹਾ, ਇਹ ਚੀਜ਼ ਮੈਂ ਆਪਣੇ ਸ਼ੌਂਕ ਵਾਸਤੇ ਕਰ ਰਿਹਾ ਹਾਂ। ਸੋ ਇਹ ਇਹ ਨਹੀਂ ਹੈਗਾ ਕਿ ਇੱਥੋਂ ਸਿਰਫ ਸੋਸ਼ਲ ਮੀਡੀਆ ਤੋਂ ਪੈਸਾ ਬਣਾਇਆ ਜਾਂਦਾ ਆ, ਸੋਸ਼ਲ ਮੀਡੀਆ ਤੋਂ ਪੈਸਾ ਬਚਾਇਆ ਵੀ ਜਾਂਦਾ ਹੈ। ਜੇ ਕੋਈ ਚੀਜ਼ ਬੰਦਾ ਲੈਂਦਾ ਆ ਤੇ ਉਹ ਬੰਦੇ ਨੂੰ ਨਾ ਯੂਜ਼ ਕਰਨੀ ਆਵੇ ਤੇ ਆਪਾਂ YouTube 'ਤੇ ਵੀਡੀਓ ਵੇਖ ਕੇ ਉਹ ਚੀਜ਼ ਦਾ ਆਪਾਂ, ਹਨਾ, ਹੱਲ ਕੱਢ ਲੈਂਦੇ ਤੇ ਆਪਣੀ ਉਹ ਬਚ ਜਾਂਦੀ ਚੀਜ਼, ਆਪਾਂ ਸੁੱਟ ਦਿੰਦੇ ਜਾਂ ਰੱਖ ਦਿੰਦੇ ਚੀਜ਼, ਹਨਾ। ਸੋ ਇਹ ਤਾਂ ਚੀਜ਼ਾਂ ਸੇਵ ਹੁੰਦੀਆਂ ਨੇ। ਬਾਕੀ ਇਹ ਸਾਰਿਆਂ ਦਾ ਧੰਨਵਾਦ ਜਿਹੜੇ।